ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਇੱਕ ਨਾ ਤੁਹਾਡੇ ਨਾਲ ਫੇਰ ਸ਼ੇਅਰ ਕਰਨ ਲੱਗੀ ਹਾਂ ਸੂਟ। ਇਹ ਕਲਰ ਥੋੜਾ ਜਿਹਾ ਲਾਈਟ ਆਉਂਦਾ ਕੈਮਰੇ 'ਚ, ਬਾਕੀ ਥੋੜਾ ਜਿਹਾ ਡਾਰਕ ਹੈ। ਇਹ ਟਾਈ ਡਾਈ ਹੈਗਾ ਸੂਟ, ਪੀਸ ਹੀ ਹੈ ਜੀ ਇਹ। ਤੇ ਪੂਰਾ ਸੂਟ ਤਾਂ ਤਿਆਰ ਨਹੀਂ ਹੋਣਾ, ਇਹਦੀ ਇਕੱਲੀ ਸ਼ਰਟ ਹੀ ਤਿਆਰ ਹੋਊਗੀ। ਹੁਣ ਮੈਨੂੰ ਸਮਝ ਨਹੀਂ ਆਉਂਦਾ ਵੀ ਇਹ ਤੇ ਮੈਂ ਮਸ਼ੀਨੀ ਵਰਕ ਕਰਾਵਾਂ ਜਾਂ ਹੈਂਡ ਵਰਕ ਕਰਾਂ। ਤੇ ਹੈਂਡ ਵਰਕ ਕਰਾਂ ਤੇ ਕੀ ਥ੍ਰੈਡ ਨਾਲ ਕਰਾਂ ਜਾਂ ਦਬਕੇ ਨਾਲ ਕਰਾਂ, ਜਰੀ ਦਬਕਾ ਲਾਵਾਂ। ਜਰੀ ਦਬਕਾ ਲਾਵਾਂ ਤੇ ਕਿਹੜੇ ਕਲਰ ਦਾ, ਗੋਲਡਨ ਲਾਵਾਂ ਜਾਂ ਸਿਲਵਰ ਲਾਵਾਂ? ਪਲੀਜ਼ ਦੱਸਿਓ ਜ਼ਰੂਰ, ਵੀਡੀਓ ਸਹੀ ਨਹੀਂ ਬਣਦੀ। ਮੈਨੂੰ ਰਾਏ ਜ਼ਰੂਰ ਦਿਓ ਆਪਦੀ, ਕਿਉਂਕਿ ਮੈਨੂੰ ਨਹੀਂ ਕੁਝ ਸਮਝ ਆ ਰਿਹਾ ਵੀ ਮੈਂ ਕੀ ਕਰਾਂ ਇਸ ਸੂਟ ਦੇ। ਸ਼ਾਈਨਿੰਗ ਜੀ ਹੈ, ਥੋੜੀ ਥੋੜੀ ਸ਼ਾਈਨਿੰਗ ਆਉਂਦੀ ਹੈ ਸੂਟ ਦੇ ਵਿੱਚ, ਬਹੁਤ ਸੋਹਣਾ ਕੱਪੜਾ ਹੈ। ਤੇ ਮੈਨੂੰ ਇਹ 3 ਮੀਟਰ ਦਾ ਪੀਸ ਮਿਲਿਆ। ਆ ਦੇਖੋ, ਆਹ ਵਾਲਾ ਰੀਅਲ ਕਲਰ ਇਹਦਾ ਆਹ ਵਾਲਾ ਹੈ। ਹੁਣ ਕਲਰ ਸਹੀ ਆਇਆ। ਜੋ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਮੈਂ ਥ੍ਰੈਡ ਨਾਲ ਕੱਢਾਂ ਜਾਂ ਮੈਂ ਦਬਕਾ ਤੇ ਜਰੀ ਨਾਲ ਇਹਦਾ ਵੀ ਕਢਾਈ ਕਰਾਂ। ਪਤਾ ਨਹੀਂ ਕੈਮਰੇ ਨੂੰ ਕੀ ਹੋ ਜਾਂਦਾ ਕਦੇ ਕਦੇ। ਬਹੁਤ ਆਹ ਦੇਖੋ, ਆਹ ਰੀਅਲ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਆਉਂਦਾ ਨਾ ਇੱਥੇ। ਤੇ ਸਲਵਾਰ ਮੈਚ ਕਿਹੜੇ ਕਲਰ ਦੀ ਕਰਾਂ, ਇਹ ਵੀ ਮੈਨੂੰ ਜ਼ਰੂਰ ਦੱਸਿਓ ਤੁਸੀਂ, ਕਿਹੜੇ ਕਲਰ ਦੀ ਸਲਵਾਰ ਬਣਾਵਾਂ ਨਾਲ। ਕਿਉਂਕਿ ਇਹ ਥੋੜੀ ਜਿਹੀ ਸ਼ਾਈਨਿੰਗ ਵਾਲਾ ਕੱਪੜਾ, ਮੈਂ ਨਹੀਂ ਵੀ ਥ੍ਰੈਡ ਨਾਲ ਨਹੀਂ ਸੂਤ ਆਉਣਾ। ਬਾਕੀ ਜੇ ਸੋਹਣਾ ਲੱਗੇ, ਆਹ ਦੇਖੋ, ਆਹ ਰੀਅਲ ਕਲਰ ਹੈ, ਇਹਦੇ ਤੇ ਹਿਸਾਬ ਨਾਲ ਸਲਵਾਰ ਦਾ ਕਲਰ ਮੈਨੂੰ ਦੱਸਿਓ ਕਮੈਂਟ ਕਰਕੇ। ਪਲੀਜ਼ ਜ਼ਰੂਰ ਦੱਸਿਓ ਮੇਰੇ ਭੈਣਾਂ, ਕਿਉਂਕਿ ਜਿਹੜੀਆਂ ਬੁਟੀਕ ਵਾਲੀਆਂ ਭੈਣਾਂ ਕੰਮ ਕਰਦੀਆਂ ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਤੇ ਵੀ ਕਿਹੜੇ ਕਲਰ ਦੀ ਸਲਵਾਰ ਇਹਦੇ ਨਾਲ ਚੱਲੂਗੀ। ਤੇ ਇਸੇ ਤਰ੍ਹਾਂ ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਨਾਲ। ਪਲੀਜ਼ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜਿਹੜੇ ਭੈਣ ਭਰਾਵਾਂ ਨੇ ਕੀਤਾ ਹੋਇਆ ਤਾਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਬੈਲ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਆਪਾਂ ਫਿਰ ਨੈਕਸਟ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।